ਹਾਂਜੀ ਦੋਸਤੋ, ਲੱਗਦਾ ਹੈ ਕਿ ਹੁਣ B P L ਜਿਹੜੇ ਬਣਾ ਰੱਖੇ ਨੇ ਲੋਕਾਂ ਨੇ ਨਜਾਇਜ਼ ਤਰੀਕੇ ਦੇ ਨਾਲ, ਤੇ ਉਹਨਾਂ ਲੋਕਾਂ ਦੇ ਲਈ ਬੁਰੀ ਬੁਰੀ ਖਬਰ ਆਈ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਸੁਣਨ 'ਚ ਆ ਰਿਹਾ ਹੈ ਕਿ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ, ਜਿਸ ਦੇ ਨਾਲ ਜਿਹੜੇ B P L card ਨੇ ਉਹ ਜ਼ਿਆਦਾਤਰ ਪੰਜਾਬ ਸਰਕਾਰ ਹੁਣ ਕੱਟਣ ਜਾ ਰਹੀ ਹੈ। ਕਿਸ ਤਰ੍ਹਾਂ ਕੱਟੇਗੀ, ਤੁਹਾਨੂੰ ਦੱਸ ਦੇਣਾ ਜੀ। ਉਸ ਤੋਂ ਪਹਿਲਾਂ ਜੇ ਤੁਸੀਂ ਨਏ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਹਜੇ ਥੋੜ੍ਹੀ ਜਿਹੀ ਸੂਚਨਾ ਮਿਲੀ ਹੈ ਕਿ ਪੰਜਾਬ ਸਰਕਾਰ B P L ਕੱਟਣ ਦੇ ਵਾਸਤੇ, ਕਿਉਂਕਿ ਨਜਾਇਜ਼ ਤਰੀਕੇ ਨਾਲ ਕਾਫੀ B P L ਲੱਗ ਬਣੇ ਜਾਂਦੇ ਨੇ, ਤੁਹਾਨੂੰ ਪਤਾ ਕਿ ਬਣਾਏ ਜਾਂਦੇ ਨੇ B P L ਕਾਫੀ ਪੈਸੇ ਲੈ ਕੇ, ਅਤੇ ਉਹਨਾਂ ਨੂੰ ਕੱਟਣ ਵਾਸਤੇ ਦੋਸਤੋ ਇੱਕ ਉਪਰਾਲਾ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਸੁਣਨ 'ਚ ਆ ਰਿਹਾ ਹੈ ਕਿ ਪੰਜਾਬ ਸਰਕਾਰ ਜਿਹੜੇ ਡਿਪੂ ਹੋਲਡਰ ਨੇ ਇਹਨਾਂ ਨੂੰ ਇੱਕ ਆਪਸ਼ਨ ਦੇਣ ਜਾ ਰਹੀ ਹੈ ਕਿ ਜੇ ਇਹ ਡਿਪੂ ਹੋਲਡਰ ਕਿਸੇ ਬੰਦੇ ਦਾ ਦੱਸਣਗੇ ਕਿ ਇਹ ਘਰੋਂ ਮੰਨ ਲਓ ਸਾਰਾ ਕੁਝ ਸੈੱਟ ਹੈ ਇਸਦਾ, ਇਹ ਜੇ ਇਸਨੇ ਜਿਹੜਾ B P L ਹੈ ਨਜਾਇਜ਼ ਤਰੀਕੇ ਨਾਲ ਬਣਵਾਇਆ ਹੋ ਸਕਦਾ ਹੈ, ਕਨਫਰਮ ਨਹੀਂ ਹੈ, ਯਾਨੀ ਡਿਪੂ ਹੋਲਡਰ ਵੀ ਇਹ ਦੱਸੇਗਾ ਕਿ ਇਸ ਬੰਦੇ ਦਾ ਜਿਹੜਾ B P L card ਇਹ ਨਜਾਇਜ਼ ਤਰੀਕੇ ਨਾਲ ਬਣਵਾਇਆ ਹੋ ਸਕਦਾ ਹੈ, ਕਿਉਂਕਿ ਡਿਪੂ ਹੋਲਡਰ ਨੂੰ ਪਤਾ ਹੋਏਗਾ ਕਿ ਇਸ ਬੰਦੇ ਕੋਲ ਕਾਰ ਵੀ ਹੈ, ਗੱਡੀ ਵੀ ਹੈ, ਏਸੀ ਵੀ ਹੈ, ਸਾਰਾ ਕੁਛ ਹੈ। ਉਹ ਉਹਦੀ ਉਹ ਆਪਦੇ ਹਿਸਾਬ ਦੇ ਨਾਲ ਉਹਨਾਂ ਦਾ ਜਿਹੜਾ ਹੈ ਰਾਸ਼ਨ ਕਾਰਡ ਦਾ ਨੰਬਰ ਔਨਲਾਈਨ ਫੀਡ ਕਰ ਦੇਗਾ। ਤਾਂ ਉਸ ਤੋਂ ਬਾਅਦ ਦੋਸਤੋ ਵੈਰੀਫਿਕੇਸ਼ਨ ਹੋਏਗੀ। ਅਗਰ ਵੈਰੀਫਿਕੇਸ਼ਨ 'ਚ ਸਹੀ ਪਾਇਆ ਜਾਂਦਾ ਕਿ ਡਿਪੂ ਹੋਲਡਰ ਨੇ ਇਹ ਸਭ ਕੁਛ ਦੱਸਿਆ ਜਿਹੜਾ ਉਹ ਸਹੀ ਹੈ, ਕਿਉਂਕਿ ਉਸ ਬੰਦੇ ਕੋਲ ਜਿਹੜਾ ਸਾਰਾ ਕੁਝ ਚੀਜ਼ਾਂ ਨੇ, ਠੀਕ ਹੈ ਜੀ, ਖੇਤੀਬਾੜੀ ਵੀ ਕਰਦਾ ਹੈ, ਗੱਡੀ ਵੀ ਹੈ, ਕਾਰ ਵੀ ਹੈ, ਅਤੇ ਉਹਨਾਂ ਦਾ B P L ਕੱਟ ਦਿੱਤਾ ਜਾਵੇਗਾ। ਦੂਸਰੇ ਰੂਪ ਦੇ ਵਿੱਚ ਤੁਹਾਨੂੰ ਦੱਸਦਾ ਕਿ B P L ਹੁਣ ਜਿਹੜਾ ਡਿਪੂ ਹੋਲਡਰ ਹੈ ਉਹ ਇਹ ਕਿਉਂ ਕਰੇਗਾ। ਹੁਣ ਸੁਣਨ 'ਚ ਆ ਰਿਹਾ ਕਿ ਜਿਹੜੀ ਡਿਪੂ ਹੋਲਡਰ ਹੈ ਉਹਨਾਂ ਨੂੰ ਸਰਕਾਰ ਕੁਝ ਨਾ ਕੁਝ ਪ੍ਰੋਤਸਾਹਨ ਰਾਸ਼ੀ ਵੀ ਦੇਵੇਗੀ। ਜੇ ਕੋਈ ਸਹੀ ਪਾਇਆ ਜਾਂਦਾ ਕੇਸ ਤਾਂ ਉਸ ਦੇ ਵਿੱਚ ਹਜ਼ਾਰ ਦੋ ਹਜ਼ਾਰ ਰੁਪਈਆ ਇੱਕ ਰਾਸ਼ਨ ਕਾਰਡ 'ਤੇ ਸਰਕਾਰ ਉਹਨਾਂ ਨੂੰ ਦੇ ਸਕਦੀ ਹੈ, ਠੀਕ ਹੈ। ਤਾਂ ਦੋਸਤੋ, ਇਸ ਤਰੀਕੇ ਨਾਲ ਜਿਹੜੇ ਨਜਾਇਜ਼ ਡਿਪੂ ਜਿਹੜੇ B P L card ਨੇ ਉਹ ਕੱਟਣ ਦੀ ਸਰਕਾਰ ਯੋਜਨਾ ਬਣਾ ਰਹੀ ਹੈ ਕਿ ਜਿਹੜੇ ਨਜਾਇਜ਼ ਤਰੀਕੇ ਨਾਲ ਡਿਪੂ ਦੇ ਜਿਹੜੇ B P L ਲੱਗੇ ਹੋਏ ਨੇ, ਜਿਸ ਡਿਪੂ 'ਤੇ ਜਿਹੜਾ B P L ਲੱਗਿਆ ਹੋਇਆ ਉਸ ਦੇ ਬਾਰੇ ਡਿਪੂ ਹੋਲਡਰ ਜਾਣਕਾਰੀ ਦੇਗਾ ਸਰਕਾਰ ਨੂੰ, ਤਾਂ ਉਸ ਡਿਪੂ ਹੋਲਡਰ ਨੂੰ ਪ੍ਰੋਤਸਾਹਨ ਦੇ ਰੂਪ ਦੇ ਵਿੱਚ ਕੁਛ ਨਾ ਕੁਛ ਰਾਸ਼ੀ ਦਿੱਤੀ ਜਾਵੇਗੀ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਜੇ ਇਹ ਚੀਜ਼ ਆਉਂਦੀ ਹੈ, ਕਾਨੂੰਨ ਆਉਂਦਾ ਹੈ, ਤਾਂ ਕੀ ਸਰਕਾਰ ਦਾ ਇਹ ਸਹੀ ਹੈ ਜਾਂ ਗਲਤ ਹੈ? ਤੁਸੀਂ ਦੱਸਣਾ ਹੈ ਕਿ ਇਹਦੇ ਨਾਲ ਕੀ ਡਿਪੂ ਹੋਲਡਰ ਨਜਾਇਜ਼ ਵੀ ਲੋਕਾਂ ਨਾਲ ਕਰ ਸਕਦਾ ਕਿ ਨਹੀਂ ਕਰ ਸਕਦਾ। ਆਪਣੇ ਕਮੈਂਟ ਜਿਹੜੇ ਵੀਡੀਓ ਦੇ ਕਮੈਂਟ ਬਾਕਸ 'ਚ ਜ਼ਰੂਰ ਦੱਸਣ। ਧੰਨਵਾਦ।